ਹੈਲੋ ਦੋਸਤੋ, ਅੱਜ ਅਸੀਂ ਜਿਸ ਟੌਪਿਕ ਬਾਰੇ ਗੱਲ ਕਰਾਂਗੇ ਉਸ ਦਾ ਨਾਮ ਹੈ ਵਚਨ। ਵਚਨ ਨੂੰ ਦੋਸਤੋ ਇੰਗਲਿਸ਼ ਵਿੱਚ ਨੰਬਰ ਬੋਲਿਆ ਜਾਂਦਾ ਹੈ। ਸਭ ਤੋਂ ਪਹਿਲਾਂ ਦੋਸਤੋ ਵਚਨ ਦੀ ਪਰਿਭਾਸ਼ਾ ਵੇਖਦੇ ਹਾਂ ਕਿ ਵਚਨ ਕਿਹਾ ਕਿਸ ਨੂੰ ਜਾਂਦਾ ਹੈ। ਵਚਨ ਸ਼ਬਦ ਦੇ ਜਿਸ ਰੂਪ ਤੋਂ ਕਿਸੇ ਵਸਤੂ, ਸਥਾਨ, ਜੀਵ ਆਦਿ ਦੀ ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ, ਉਸ ਨੂੰ ਵਚਨ ਆਖਦੇ ਹਨ। ਦੋਸਤੋ, ਵਚਨ ਕਿਸ ਨੂੰ ਕਿਹਾ ਜਾਂਦਾ ਹੈ? ਵਚਨ ਸ਼ਬਦ ਦੇ ਜਿਸ ਰੂਪ ਤੋਂ ਵਸਤੂ, ਸਥਾਨ, ਜੀਵ ਆਦਿ ਦੀ ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਚੱਲੇ ਤਾਂ ਅਸੀਂ ਉਸ ਨੂੰ ਕੀ ਕਹਾਂਗੇ? ਵਚਨ ਕਹਾਂਗੇ। ਦੋਸਤੋ, ਪੰਜਾਬੀ ਵਿੱਚ ਵਚਨ ਦੋਸਤੋ ਦੋ ਤਰ੍ਹਾਂ ਦੇ ਹੁੰਦੇ ਨੇ। ਪਹਿਲਾ ਹੁੰਦਾ ਹੈ ਇੱਕ ਵਚਨ ਤੇ ਦੂਜਾ ਹੁੰਦਾ ਹੈ ਦੋਸਤੋ ਬਹੁ ਵਚਨ। ਪੰਜਾਬੀ ਵਿੱਚ ਵਚਨ ਦੇ ਦੋ ਟਾਈਪ ਹੁੰਦੇ ਨੇ, ਇੱਕ ਵਚਨ ਤੇ ਬਹੁ ਵਚਨ। ਹੁਣ ਦੋਸਤੋ ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਇੱਕ ਵਚਨ ਤੇ ਬਹੁ ਵਚਨ ਕਿਸ ਨੂੰ ਕਹਿੰਦੇ ਨੇ, ਇਹਨਾਂ ਦੀ ਪਰਿਭਾਸ਼ਾ। ਇੱਕ ਵਚਨ ਸ਼ਬਦ ਦੇ ਜਿਸ ਰੂਪ ਤੋਂ ਕਿਸੇ ਇੱਕ ਚੀਜ਼ ਦਾ ਪਤਾ ਚੱਲੇ ਦੋਸਤੋ, ਇੱਕ ਜੀਵ, ਸਥਾਨ, ਵਸਤੂ ਆਦਿ ਦਾ ਗਿਆਨ ਹੋਵੇ, ਉਸ ਨੂੰ ਇੱਕ ਵਚਨ ਆਖਦੇ ਨੇ। ਜਿਵੇਂ ਕਿ ਦੋਸਤੋ ਐਗਜ਼ਾਮਪਲ ਹੈ ਸਾਡੇ ਕੋਲੇ ਮੁੰਡਾ, ਕੁੜੀ, ਖੋਤਾ, ਬਸਤਾ, ਤੋਤਾ, ਘੋੜੀ ਆਦਿ ਸ਼ਬਦ ਇੱਕ ਵਚਨ ਹੈ ਦੋਸਤੋ। ਹੁਣ ਦੋਸਤੋ ਜਿਵੇਂ ਕਿ ਬਹੁ ਵਚਨ ਹੈ, ਸ਼ਬਦ ਦੇ ਜਿਸ ਰੂਪ ਤੋਂ ਇੱਕ ਤੋਂ ਵੱਧ ਜੀਵਾਂ, ਸਥਾਨਾਂ, ਵਸਤੂਆਂ ਆਦਿ ਦਾ ਗਿਆਨ ਹੋਵੇ, ਉਸ ਨੂੰ ਪੰਜਾਬੀ ਵਿੱਚ ਬਹੁ ਵਚਨ ਆਖਦੇ ਨੇ। ਜਿਵੇਂ ਮੁੰਡੇ, ਘੋੜੇ, ਬਸਤੇ, ਮਰਦਾਂ, ਤੀਵੀਆਂ, ਨਹਿਰਾਂ ਆਦਿ ਸ਼ਬਦ ਬਹੁ ਵਚਨ ਨੇ ਦੋਸਤੋ। ਜਿਨ੍ਹਾਂ ਸ਼ਬਦਾਂ ਵਿੱਚੋਂ ਦੋਸਤੋ ਇੱਕ ਤੋਂ ਵੱਧ ਜੀਵਾਂ ਦਾ, ਸਥਾਨਾਂ ਦਾ ਪਤਾ ਚੱਲੇ, ਇੱਕ ਤੋਂ ਵੱਧ ਚੀਜ਼ਾਂ ਦਾ ਬਾਰੇ ਗਿਆਨ ਹੋਵੇ, ਉਹਨਾਂ ਨੂੰ ਅਸੀਂ ਬਹੁ ਵਚਨ ਆਖਾਂਗੇ। ਅਤੇ ਜਿਹੜਿਆਂ ਦੇ ਵਿੱਚ ਦੋਸਤੋ ਇੱਕ ਹੀ ਚੀਜ਼ ਦਾ ਪਤਾ ਚੱਲੇ, ਸਿਰਫ ਸਿੰਗਲ ਚੀਜ਼ ਦਾ ਪਤਾ ਚੱਲੇ, ਉਹਨਾਂ ਨੂੰ ਅਸੀਂ ਇੱਕ ਵਚਨ ਕਹਾਂਗੇ। ਹੁਣ ਦੋਸਤੋ ਅਸੀਂ ਵਚਨ ਬਦਲੀ ਦੇ ਬਾਰੇ 'ਚ ਪੜ੍ਹਾਂਗੇ। ਵਚਨ ਬਦਲੀ ਦਾ ਮਤਲਬ ਹੁੰਦਾ ਹੈ ਕਿ ਅਸੀਂ ਇੱਕ ਵਚਨ ਨੂੰ ਬਹੁ ਵਚਨ ਜਾਂ ਫਿਰ ਬਹੁ ਵਚਨ ਨੂੰ ਦੋਸਤੋ ਇੱਕ ਵਚਨ ਦੇ ਵਿੱਚ ਕਿਵੇਂ ਬਦਲ ਸਕਦੇ ਹਾਂ ਦੋਸਤੋ। ਉਹਦੇ ਲਈ ਕੁਛ ਰੂਲ ਹੁੰਦੇ ਨੇ, ਕੁਝ ਨਿਯਮ ਹੁੰਦੇ ਨੇ ਦੋਸਤੋ, ਕੁਝ ਨਿਯਮ ਹੁੰਦੇ ਨੇ ਸਾਡੇ, ਉਹਨਾਂ ਦੇ ਅਨੁਸਾਰ ਅਸੀਂ ਉਹਨਾਂ ਨੂੰ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ ਬਦਲ ਸਕਦੇ ਹਾਂ ਦੋਸਤੋ। ਹੁਣ ਦੋਸਤੋ ਦੇਖਦੇ ਹਾਂ ਸਭ ਤੋਂ ਪਹਿਲਾਂ ਕੀ ਨਿਯਮ ਹੈ, ਕਿਹੜੇ ਤਰੀਕੇ ਨਾਲ ਦੋਸਤੋ ਇੱਕ ਵਚਨ ਨੂੰ ਅਸੀਂ ਬਹੁ ਵਚਨ ਦੇ ਵਿੱਚ ਬਦਲ ਸਕਦੇ ਹਾਂ। ਸਾਡਾ ਪਹਿਲਾ ਨਿਯਮ ਹੈ ਦੋਸਤੋ, ਜਿਸ ਇੱਕ ਵਚਨ ਪੁਲਿੰਗ ਸ਼ਬਦ ਦੇ ਅੰਤ ਵਿੱਚ ਦੋਸਤੋ ਕੰਨਾ ਹੋਵੇ, ਅੰਤ ਵਿੱਚ ਦੋਸਤੋ ਕੰਨਾ ਹੋਵੇ, ਉਸ ਦਾ ਬਹੁ ਵਚਨ ਅੰਤ ਵਾਲੇ ਕੰਨੇ ਦੀ ਥਾਂ 'ਤੇ ਦੋਸਤੋ ਲਾਂ ਲਾ ਕੇ ਬਣਾਇਆ ਜਾਂਦਾ ਹੈ। ਕੰਨੇ ਦੀ ਥਾਂ 'ਤੇ ਅਸੀਂ ਲਾਂ ਲਾਵਾਂਗੇ ਤਾਂ ਦੋਸਤੋ ਉਸ ਨੂੰ ਅਸੀਂ ਇੱਕ ਵਚਨ ਨੂੰ ਬਹੁ ਵਚਨ ਵਿੱਚ ਬਦਲ ਸਕਦੇ ਹਾਂ। ਜਿਵੇਂ ਕਿ ਦੋਸਤੋ ਸਾਡੇ ਉਦਾਹਰਣ ਨੇ, ਐਗਜ਼ਾਮਪਲ ਨੇ, ਚੂਹਾ, ਚੂਹੇ ਨੂੰ ਦੋਸਤੋ ਅਸੀਂ ਇੱਕ ਚੂਹਾ ਲਾਸਟ ਵਿੱਚ ਕੰਨਾ ਲੱਗਿਆ ਹੋਇਆ ਹੈ, ਇਸ ਦੀ ਥਾਂ ਲਾ ਲਾਵਾਂਗੇ, ਚੂਹੇ ਹੋ ਜਾਏਗਾ ਦੋਸਤੋ। ਅਤੇ ਇਹ ਸਾਡਾ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ ਬਦਲਿਆ ਜਾਏਗਾ। ਮੁੰਡਾ, ਮੁੰਡੇ ਦੇ ਵਿੱਚ ਲਾਸਟ 'ਚ ਕੰਨਾ ਲੱਗਿਆ ਹੋਇਆ, ਮੁੰਡੇ ਹੋ ਜਾਏਗਾ ਦੋਸਤੋ।
ਪਤਾ ਪਤੇ, ਪੱਤੇ ਹੋ ਜਾਏਗਾ, ਪੱਤਾ ਪੱਤੇ, ਚਰਖਾ ਚਰਖੇ, ਮੰਜਾ ਮੰਜੇ, ਬਾਬਾ ਬਾਬੇ, ਕੀੜਾ ਕੀੜੇ, ਤੋਤਾ ਤੋਤੇ, ਰੱਸਾ ਰੱਸੇ, ਘੋੜਾ ਘੋੜੇ, ਰਾਜਾ ਰਾਜੇ, ਝਗੜਾ ਝਗੜੇ, ਸ਼ੀਸ਼ਾ ਸ਼ੀਸ਼ੇ, ਜੋੜਾ ਜੋੜੇ। ਇਸ ਤਰੀਕੇ ਨਾਲ ਦੋਸਤੋ ਇਹ ਸਾਡੇ ਕੁਝ ਐਗਜ਼ਾਮਪਲ ਸੀ। ਇਹਦੇ ਵਿੱਚ ਕੀ ਹੁੰਦਾ ਦੋਸਤੋ, ਲਾਸਟ ਵਿੱਚ ਕੰਨਾ ਲੱਗਿਆ ਹੁੰਦਾ। ਸਾਰੇ ਸ਼ਬਦਾਂ ਦੇ ਵਿੱਚ ਤੁਸੀਂ ਲਾਸਟ ਵਿੱਚ ਵੇਖੋਗੇ ਕੰਨਾ ਲੱਗਿਆ ਹੋਇਆ ਹੈ, ਤੇ ਇੱਧਰ ਬਹੁਵਚਨ ਦੇ ਜਿੰਨੇ ਵੀ ਸ਼ਬਦ ਨੇ ਉਹਨਾਂ ਵਿੱਚ ਸਾਰਿਆਂ ਵਿੱਚ ਲਾਂ ਲੱਗੀ ਹੋਈ ਹੈ ਦੋਸਤੋ। ਤਾਂ ਕੰਨੇ ਨੂੰ ਅਸੀਂ ਜਦੋਂ ਲਾਂ ਵਿੱਚ ਬਦਲਦੇ ਹਾਂ ਤਾਂ ਉਹ ਸ਼ਬਦ ਇੱਕ ਵਚਨ ਤੋਂ ਬਹੁਵਚਨ ਦੇ ਵਿੱਚ ਬਦਲੇ ਜਾਂਦੇ ਨੇ। ਹੁਣ ਦੋਸਤੋ ਅਸੀਂ ਦੇਖਦੇ ਹਾਂ ਕਿ ਜਿਹੜੇ ਇਹ ਰੂਲ ਜਾਂ ਨਿਯਮ ਬਣਾਏ ਜਾਂਦੇ ਨੇ ਉਹ ਕਿਤੇ ਨਾ ਕਿਤੇ ਐਕਸੈਪਸ਼ਨ ਵੀ ਹੁੰਦੇ ਨੇ, ਆਪਦੇ ਆਪ ਦੇ ਵਿੱਚ ਅਪਵਾਦ ਵੀ ਹੋ ਜਾਂਦੇ ਨੇ ਦੋਸਤੋ, ਕਿਉਂਕਿ ਹਰੇਕ ਸ਼ਬਦ ਦੇ ਉੱਤੇ ਹਰੇਕ ਰੂਲ ਦਾ ਲੱਗਣਾ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਸ਼ਬਦ ਜਿੱਥੇ ਕੰਨਾ ਲੱਗਿਆ ਹੋਵੇ ਉਹਦੇ ਵਿੱਚ ਅਸੀਂ ਲਾਂ ਲਾ ਕੇ ਉਹਨਾਂ ਨੂੰ ਇੱਕ ਵਚਨ ਨੂੰ ਬਹੁ ਵਚਨ ਦੇ ਵਿੱਚ ਬਦਲ ਸਕਦੇ ਹਾਂ। ਕਈ ਵਾਰ ਸ਼ਬਦ ਐਕਸੈਪਸ਼ਨ ਵੀ ਹੋ ਜਾਂਦੇ ਨੇ, ਜਿਵੇਂ ਹੁਣ ਘੋੜਾ ਹੈ, ਘੋੜੇ ਹੋ ਗਿਆ, ਤਾਂ ਘੋੜਾ ਦਾ ਇੱਕ ਵਚਨ ਹੋ ਗਿਆ ਦੋਸਤੋ, ਐਗਜ਼ਾਮਪਲ ਦੇ ਤੌਰ 'ਤੇ ਘੋੜਾ, ਅਤੇ ਘੋੜੇ ਹੋ ਜਾਏਗਾ ਸਾਡਾ ਬਹੁ ਵਚਨ ਹੋ ਜਾਏਗਾ। ਪਰ ਹਰੇਕ ਥਾਂ ਘੋੜੇ ਲਿਖਿਆ ਹੋਊਗਾ ਉਹ ਬਹੁ ਵਚਨ ਹੋਏਗਾ ਇਹ ਜ਼ਰੂਰੀ ਨਹੀਂ ਹੁੰਦਾ, ਉਹ ਵਾਕ ਦੇ ਅਨੁਸਾਰ ਬਦਲ ਸਕਦਾ ਹੈ ਦੋਸਤੋ। ਜਿਵੇਂ ਤੁਹਾਨੂੰ ਇੱਕ ਐਗਜ਼ਾਮਪਲ ਦੇਖਦੇ ਹਾਂ ਹੁਣ, ਇਸ ਐਗਜ਼ਾਮਪਲ ਦੇ ਨਾਲ ਤੁਹਾਨੂੰ ਸਮਝ ਆ ਜਾਏਗਾ ਕਿ ਘੋੜਾ ਹੈ, ਜਿਵੇਂ ਹੁਣ ਇੱਥੇ ਲਿਖਿਆ ਹੋਇਆ ਦੋਸਤੋ ਕਿ ਘੋੜਾ ਦੌੜਦਾ ਹੈ, ਘੋੜਾ ਦੌੜਦਾ ਹੈ ਇੱਕ ਵਚਨ ਹੋ ਜਾਏਗਾ। ਘੋੜੇ ਨੇ ਪਾਣੀ ਪੀਤਾ, ਇਹ ਸਾਡਾ ਇੱਕ ਵਚਨ ਹੋ ਗਿਆ। ਇੱਥੇ ਵੀ ਘੋੜਾ ਕੀ ਹੈ ਦੋਸਤੋ, ਇੱਕ ਵਚਨ ਹੈ, ਘੋੜੇ ਨੇ ਪਾਣੀ ਪੀਤਾ। ਘੋੜਾ ਦੌੜਦਾ ਹੈ, ਘੋੜੇ ਦੌੜਦੇ ਹਨ, ਇਹ ਬਹੁਵਚਨ ਹੋ ਜਾਏਗਾ। ਇੱਥੇ ਘੋੜਿਆਂ ਨੇ ਪਾਣੀ ਪੀਤਾ, ਇਹ ਵੀ ਸਾਡਾ ਬਹੁਵਚਨ ਹੋ ਜਾਏਗਾ। ਹੁਣ ਜਿਵੇਂ ਤੁਸੀਂ ਦੇਖਿਆ ਸੀ ਦੋਸਤੋ ਕਿ ਘੋੜਾ ਦਾ ਘੋੜੇ, ਘੋੜੇ ਜਿਹੜਾ ਸ਼ਬਦ ਹੈ ਦੋਸਤੋ ਉਹ ਕੀ ਸੀ, ਸਾਡਾ ਬਹੁਵਚਨ ਸੀ। ਇੱਕ ਵਚਨ ਨੂੰ ਅਸੀਂ ਬਹੁਵਚਨ ਵਿੱਚ ਬਦਲਿਆ, ਘੋੜਾ ਸਾਡਾ ਕੀ ਹੋ ਜਾਏਗਾ, ਇੱਕ ਵਚਨ ਹੋ ਜਾਏਗਾ। ਪਰ ਜੇ ਘੋੜੇ ਇੱਥੇ ਬਹੁਵਚਨ ਹੈ ਤਾਂ ਇਸ ਥਾਂ 'ਤੇ ਦੋਸਤੋ ਤੁਸੀਂ ਦੇਖੋ ਦੂਸਰਾ ਸੈਂਟੈਂਸ, ਘੋੜੇ ਨੇ ਪਾਣੀ ਪੀਤਾ, ਤਾਂ ਘੋੜੇ ਦਾ ਜਿਹੜਾ ਸ਼ਬਦ ਹੈ ਦੋਸਤੋ ਇੱਥੇ ਕੀ ਹੈ, ਇੱਕ ਵਚਨ ਹੋ ਜਾਏਗਾ। ਤਾਂ ਵਾਕ ਦੇ ਅਨੁਸਾਰ ਦੋਸਤੋ ਸਾਨੂੰ ਦੇਖਣਾ ਪੈਂਦਾ ਹੈ ਕਿ ਉਹ ਵਾਕ ਦੇ ਅਨੁਸਾਰ ਉਹ ਜਿਹੜਾ ਸ਼ਬਦ ਹੈ ਉਹ ਇੱਕ ਵਚਨ ਹੋਏਗਾ ਜਾਂ ਬਹੁਵਚਨ ਹੋਏਗਾ। ਇਹ ਫਿਕਸ ਨਹੀਂ ਹੁੰਦਾ ਕਿ ਉਹ ਦੋਸਤੋ ਹਰੇਕ ਥਾਂ ਹੀ ਜਿੱਥੇ ਘੋੜੇ ਘੋੜੇ ਲਿਖਿਆ ਜਾਵੇ ਉਹ ਬਹੁਵਚਨ ਹੀ ਹੋਏਗਾ। ਤਾਂ ਵਾਕ ਦੇ ਅਨੁਸਾਰ ਇਹਨਾਂ ਦਾ ਇੱਕ ਵਚਨ ਅਤੇ ਬਹੁਵਚਨ ਬਦਲ ਜਾਂਦਾ ਹੈ ਦੋਸਤੋ। ਘੋੜਾ ਦੌੜਦਾ ਹੈ, ਇਹ ਇੱਕ ਵਚਨ ਹੋਏਗਾ ਪਹਿਲਾ ਸੈਂਟੈਂਸ ਸਾਡਾ, ਪਹਿਲਾ ਵਾਕ। ਘੋੜੇ ਨੇ ਪਾਣੀ ਪੀਤਾ ਇੱਕ ਵਚਨ, ਘੋੜੇ ਦੌੜਦੇ ਹਨ ਬਹੁਵਚਨ, ਘੋੜਿਆਂ ਨੇ ਪਾਣੀ ਪੀਤਾ ਇਹ ਵੀ ਸਾਡਾ ਬਹੁਵਚਨ ਹੋ ਜਾਏਗਾ। ਹੁਣ ਦੋਸਤੋ ਅਸੀਂ ਨੈਕਸਟ ਰੂਲ ਦੇਖਦੇ ਹਾਂ, ਨੈਕਸਟ ਨਿਯਮ ਦੇਖਦੇ ਹਾਂ। ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਦੋਸਤੋ ਬਿਹਾਰੀ ਲੱਗੀ ਹੋਵੇ, ਉਸ ਸ਼ਬਦ ਦੇ ਅੰਤ ਵਿੱਚ ਅਸੀਂ ਆ ਸ਼ਬਦ ਨੂੰ ਲਾ ਕੇ ਬਹੁ ਵਚਨ ਦੇ ਵਿੱਚ ਬਦਲ ਸਕਦੇ ਹਾਂ ਦੋਸਤੋ। ਜਿਹੜੇ ਸ਼ਬਦ ਇੱਕ ਵਚਨ ਦੇ ਸ਼ਬਦ ਵਿੱਚ ਦੋਸਤੋ ਲਾਸਟ ਵਿੱਚ ਬਿਹਾਰੀ ਲੱਗੀ ਹੋਏਗੀ, ਉਸ ਨੂੰ ਅਸੀਂ ਆਂ ਸ਼ਬਦ ਲਾ ਕੇ ਬਹੁ ਵਚਨ ਵਿੱਚ ਬਦਲ ਦੇਵਾਂਗੇ। ਜਿਵੇਂ ਹੁਣ ਤੁਸੀਂ ਦੇਖੋ ਦੋਸਤੋ ਕਿ ਤੀਵੀਂ ਸ਼ਬਦ ਨੂੰ ਤੀਵੀਆਂ ਲਿਖਿਆ ਗਿਆ ਬਹੁ ਵਚਨ ਦੇ ਵਿੱਚ, ਤਾਂ ਅਸੀਂ ਕੀ ਕੀ ਕੀਤਾ ਦੋਸਤੋ, ਜਿਹੜਾ ਲਾਸਟ ਵਿੱਚ ਦੇਖੋ ਸਾਰੇ ਸ਼ਬਦਾਂ ਦੇ ਅੰਤ ਵਿੱਚ ਕੀ ਲੱਗਿਆ ਹੋਈ ਹੈ, ਬਿਹਾਰੀ ਲੱਗੀ ਹੋਈ ਹੈ ਸਾਰੇ ਸ਼ਬਦਾਂ ਦੇ, ਤੇ ਉਹਨਾਂ ਨੂੰ ਅਸੀਂ ਬਹੁ ਵਚਨ ਬਣਾਵਾਂਗੇ ਜਦੋਂ ਉਹਨਾਂ ਸਾਰੇ ਸ਼ਬਦਾਂ ਦੇ ਲਾਸਟ ਵਿੱਚ ਅਸੀਂ ਆਂ ਸ਼ਬਦ ਨੂੰ ਲਾ ਦੇਵਾਂਗੇ। ਜਦੋਂ ਅਸੀਂ ਆਂ ਸ਼ਬਦ ਨੂੰ ਲਾਸਟ ਵਿੱਚ ਲਾਵਾਂਗੇ ਤਾਂ ਉਹ ਸਾਰੇ ਦੇ ਸਾਰੇ ਸ਼ਬਦ ਬਹੁ ਵਚਨ ਵਿੱਚ ਬਦਲ ਜਾਣਗੇ। ਜਿਵੇਂ ਕਿ ਤੀਵੀਂ ਦਾ ਤੀਵੀਆਂ, ਪੋਥੀ ਦਾ ਪੋਥੀਆਂ, ਕਾਪੀ ਦਾ ਕਾਪੀਆਂ, ਰੱਸੀ ਦਾ ਰੱਸੀਆਂ, ਮੋਰਨੀ ਦਾ ਮੋਰਨੀਆਂ, ਇਸਤਰੀ ਦਾ ਇਸਤਰੀਆਂ, ਕੱਲੀ ਦਾ ਕੱਲੀਆਂ, ਧੀ ਦਾ ਧੀਆਂ, ਘੋੜੀ ਦਾ ਘੋੜੀਆਂ, ਬੇਰੀ ਦਾ ਬੇਰੀਆਂ। ਇਸ ਤਰੀਕੇ ਨਾਲ ਇਹ ਸਾਰੇ ਸ਼ਬਦ ਬਦਲ ਚੁੱਕੇ ਨੇ ਦੋਸਤੋ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ। ਇਹ ਸੀ ਦੋਸਤੋ ਸਾਡਾ ਸੈਕਿੰਡ ਰੂਲ। ਹੁਣ ਅਸੀਂ ਪੜ੍ਹਦੇ ਹਾਂ ਨੈਕਸਟ ਰੂਲ ਬਾਰੇ, ਜਿਹੜਾ ਕਿ ਸਾਡਾ ਤੀਜਾ ਰੂਲ ਹੈ। ਤੀਜਾ ਨਿਯਮ ਹੈ ਜਿਹੜਾ ਸਾਡਾ ਦੋਸਤੋ, ਉਹ ਕੀ ਕਹਿੰਦਾ ਹੈ? ਜਿਸ ਇੱਕ ਵਚਨ ਇਸਤਰੀਲਿੰਗ ਸ਼ਬਦ ਦੇ ਅੰਤ ਵਿੱਚ ਦੋਸਤੋ ਕੰਨਾ ਜਾਂ ਕੰਨੇ ਉੱਤੇ ਬਿੰਦੀ ਲੱਗੀ ਹੋਵੇ, ਕੰਨਾ ਜਾਂ ਫਿਰ ਕੰਨੇ ਉੱਤੇ ਬਿੰਦੀ ਲੱਗੀ ਹੋਵੇ ਦੋਸਤੋ, ਉਸ ਦਾ ਜਦੋਂ ਬਹੁਵਚਨ ਬਣਾਇਆ ਜਾਂਦਾ ਹੈ ਤਾਂ ਵਾਂ ਸ਼ਬਦ ਨੂੰ ਉਹਦੇ ਸ਼ਬਦ ਦੇ ਲਾਸਟ ਵਿੱਚ ਲਾਇਆ ਜਾਂਦਾ ਹੈ। ਵਾਂ ਸ਼ਬਦ ਲਾਵਾਂਗੇ ਅਸੀਂ ਦੋਸਤੋ ਤਾਂ ਉਹ ਕੰਨਾ ਜਾਂ ਕੰਨੇ ਉੱਤੇ ਬਿੰਦੀ ਲੱਗੀ ਹੋਵੇ ਇੱਕ ਵਚਨ ਦੇ ਵਿੱਚ, ਤਾਂ ਅਸੀਂ ਉਹਨੂੰ ਬਹੁਵਚਨ ਬਣਾਉਣਾ ਹੋਵੇ ਤਾਂ ਵਾਂ ਸ਼ਬਦ ਨੂੰ ਲਾ ਕੇ ਉਸਦਾ ਬਹੁਵਚਨ ਬਣਾ ਸਕਦੇ ਹਾਂ। ਜਿਵੇਂ ਦੋਸਤੋ ਇੱਕ ਵਚਨ ਸ਼ਬਦ ਨੇ ਸਾਡਾ ਮਾਂ, ਮਾਂ ਦਾ ਦੋਸਤੋ ਬਹੁਵਚਨ ਬਣਾਉਣਾ ਹੋਵੇ ਤਾਂ ਮਾਂ ਮਾਵਾਂ ਹੋ ਜਾਏਗਾ ਦੋਸਤੋ। ਲਾਸਟ ਦੇ ਵਿੱਚ ਅਸੀਂ ਵਾਂ ਸ਼ਬਦ ਨੂੰ ਐਡ ਕੀਤਾ ਦੋਸਤੋ। ਮਾਂ ਸ਼ਬਦ ਕੀ ਸੀ? ਮਾਂ ਕੰਨਾ, ਕੰਨਾ ਦੇ ਉੱਤੇ ਬਿੰਦੀ ਲੱਗੀ ਹੋਈ ਸੀ ਤੇ ਅਸੀਂ ਮਾਵਾਂ, ਲਾਂ, ਲਾਂ ਨੂੰ ਦੋਸਤੋ ਲਾਵਾਂ ਦੇ ਵਿੱਚ ਬਦਲ ਸਕਦੇ ਹਾਂ। ਗਾਂ ਨੂੰ ਦੋਸਤੋ ਗਾਵਾਂ ਹੋ ਜਾਏਗਾ, ਛਾਂ ਦਾ ਦੋਸਤੋ ਛਾਵਾਂ ਹੋ ਜਾਏਗਾ। ਇਹਨਾਂ ਸਾਰੇ ਸ਼ਬਦਾਂ ਨੂੰ ਤੁਸੀਂ ਵੇਖੋਗੇ ਤਾਂ ਕੰਨਾ ਲੱਗਿਆ ਹੋਇਆ ਲਾਸਟ ਵਿੱਚ ਜਾਂ ਫਿਰ ਕੰਨੇ ਦੇ ਉੱਤੇ ਬਿੰਦੀ ਲੱਗੀ ਹੋਈ ਹੈ ਇੱਕ ਵਚਨ ਦੇ ਵਿੱਚ। ਪਰ ਸਾਰੇ ਜਿੰਨੇ ਵੀ ਸ਼ਬਦ ਨੇ ਬਹੁਵਚਨ, ਉਹਨਾਂ ਦੇ ਸਾਰੇ ਸ਼ਬਦਾਂ ਦੇ ਵਿੱਚ ਲਾਸਟ ਵਿੱਚ ਕੀ ਲੱਗਿਆ ਹੋਇਆ? ਵਾਂ ਸ਼ਬਦ ਲੱਗਿਆ ਹੋਇਆ ਹੈ। ਤਾਂ ਕੰਨਾ ਜਾਂ ਕੰਨੇ ਦੇ ਉੱਤੇ ਇੱਕ ਵਚਨ ਵਿੱਚ ਬਿੰਦੀ ਲੱਗੀ ਹੋਵੇ ਤਾਂ ਅਸੀਂ ਉਸ ਨੂੰ ਜਦੋਂ ਬਹੁਵਚਨ ਵਿੱਚ ਬਦਲਦੇ ਹਾਂ ਤਾਂ ਲਾਸਟ ਵਿੱਚ ਵਾਂ ਸ਼ਬਦ ਲਾ ਦਿੰਦੇ ਹਾਂ। ਸਭਾ ਦਾ ਸਭਾਵਾਂ, ਕਵਿਤਾ ਦਾ ਕਵਿਤਾਵਾਂ, ਭਰਾ ਦਾ ਭਰਾਵਾਂ, ਦਰਿਆ ਦਾ ਦਰਿਆਵਾਂ, ਹਵਾ ਦਾ ਹਵਾਵਾਂ। ਇਸ ਤਰੀਕੇ ਨਾਲ ਇਹ ਸਾਰੇ ਸ਼ਬਦ ਇੱਕ ਵਚਨ ਤੋਂ ਬਹੁਵਚਨ ਵਿੱਚ ਬਦਲੇ ਜਾਂਦੇ ਨੇ ਦੋਸਤੋ। ਇਹ ਸੀ ਦੋਸਤੋ ਸਾਡਾ ਤੀਜਾ ਰੂਲ। ਇੱਕ ਵਾਰ ਦੋਸਤੋ ਅਸੀਂ ਥੋੜ੍ਹਾ ਜਿਹਾ ਰਿਵਾਈਜ਼ ਕਰ ਲਈਏ ਜਿੰਨਾ ਵੀ ਪੜ੍ਹਿਆ, ਤਾਂ ਕਿ ਤੁਸੀਂ ਕਨਫਿਊਜ਼ ਨਾ ਹੋ ਇਹਨਾਂ ਸਾਰੇ ਨਿਯਮਾਂ ਦੇ ਵਿੱਚ।
ਸਭ ਤੋਂ ਪਹਿਲਾਂ ਦੋਸਤੋ ਅਸੀਂ ਵਚਨ ਦੀ ਪਰਿਭਾਸ਼ਾ ਪੜ੍ਹੀ ਸੀ, ਵਚਨ ਕਿਸ ਨੂੰ ਕਹਿੰਦੇ ਨੇ। ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗੇ ਦੋਸਤੋ, ਕੋਈ ਵੀ ਵਸਤੂ, ਸਥਾਨ, ਜੀਵਾਂ ਆਦਿ ਦਾ ਇੱਕ ਜਾਂ ਇੱਕ ਤੋਂ ਵੱਧ ਹੋਣ ਦਾ ਪਤਾ ਲੱਗਦਾ ਹੈ ਤਾਂ ਉਸ ਨੂੰ ਅਸੀਂ ਵਚਨ ਆਖਦੇ ਹਾਂ ਦੋਸਤੋ। ਪੰਜਾਬੀ ਵਿੱਚ ਵਚਨ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਵਚਨ ਤੇ ਬਹੁ ਵਚਨ। ਨੈਕਸਟ ਅਸੀਂ ਦੋਸਤੋ ਇਹਦੇ ਵਿੱਚ ਪਰਿਭਾਸ਼ਾ ਪੜ੍ਹੀ ਸੀ ਇੱਕ ਵਚਨ ਤੇ ਬਹੁ ਵਚਨ ਦੀ। ਇੱਕ ਵਚਨ ਦੋਸਤੋ ਉਹ ਹੁੰਦੇ ਨੇ ਜਿਹਦੇ ਵਿੱਚ ਕਿਸੇ ਇੱਕ ਚੀਜ਼ ਦਾ ਪਤਾ ਚੱਲੇ, ਯਾਨੀ ਕਿ ਕੋਈ ਇੱਕ ਚੀਜ਼ ਬਾਰੇ ਸਾਨੂੰ ਨੌਲੇਜ ਹੋਵੇ ਵੀ ਇੱਕ ਚੀਜ਼ ਹੈ ਤਾਂ ਉਸ ਨੂੰ ਅਸੀਂ ਇੱਕ ਵਚਨ ਕਹਾਂਗੇ। ਜਦੋਂ ਇੱਕ ਤੋਂ ਵੱਧ ਚੀਜ਼ਾਂ ਦਾ ਸਾਨੂੰ ਪਤਾ ਚੱਲਦਾ ਹੈ ਤਾਂ ਉਸ ਨੂੰ ਅਸੀਂ ਬਹੁ ਵਚਨ ਕਹਿੰਦੇ ਹਾਂ ਦੋਸਤੋ। ਫਿਰ ਅਸੀਂ ਪਹਿਲਾ ਰੂਲ ਪੜ੍ਹਿਆ ਸੀ ਦੋਸਤੋ ਕਿ ਪਹਿਲੇ ਰੂਲ ਵਿੱਚ ਕੀ ਸੀ ਦੋਸਤੋ, ਕੰਨੇ ਦੀ ਥਾਂ 'ਤੇ ਲਾਂ ਲਾ ਕੇ ਸ਼ਬਦ ਬਣਾਏ ਗਏ ਸੀ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ। ਜਿਵੇਂ ਚੂਹਾ ਸ਼ਬਦ ਹੈ ਦੋਸਤੋ, ਇਹਦੇ ਵਿੱਚ ਕੰਨਾ ਲੱਗਿਆ ਹੋਇਆ ਹੈ, ਇਸ ਨੂੰ ਚੂਹੇ, ਲਾਂ ਲਾ ਕੇ ਚੂਹੇ ਬਣਾਇਆ ਦੋਸਤੋ। ਇਸ ਤਰੀਕੇ ਨਾਲ ਮੁੰਡੇ ਦਾ ਮੁੰਡੇ, ਪਤਾ ਪੱਤੇ, ਪੱਤਾ ਦਾ ਪੱਤੇ, ਚਰਖੇ ਦਾ ਚਰਖਾ ਚਰਖੇ, ਮੰਜਾ ਮੰਜੇ, ਬਾਬਾ ਬਾਬੇ। ਇਸ ਤਰੀਕੇ ਨਾਲ ਅਸੀਂ ਸ਼ਬਦਾਂ ਨੂੰ ਦੇ ਲਾਸਟ ਵਿੱਚ ਲਾਂ ਲਾ ਕੇ ਉਹਨਾਂ ਨੂੰ ਕੰਨੇ ਦੀ ਥਾਂ 'ਤੇ ਲਾ ਲਾਇਆ ਅਤੇ ਉਹ ਸ਼ਬਦਾਂ ਨੂੰ ਬਹੁਵਚਨ ਵਿੱਚ ਬਦਲਤਾ ਦੋਸਤੋ। ਉਸ ਤੋਂ ਬਾਅਦ ਅਸੀਂ ਸੈਕਿੰਡ ਰੂਲ ਪੜ੍ਹਿਆ ਸੀ ਕਿ ਸੈਕਿੰਡ ਰੂਲ ਵਿੱਚ ਕੀ ਸੀ, ਬਿਹਾਰੀ। ਬਿਹਾਰੀ ਲੱਗੀ ਹੋਵੇ ਲਾਸਟ ਵਿੱਚ ਜਦੋਂ ਇੱਕ ਵਚਨ ਵਿੱਚ, ਤਾਂ ਉਸ ਨੂੰ ਅਸੀਂ ਆਂ ਲਾ ਕੇ, ਆਂ ਸ਼ਬਦ ਨੂੰ ਲਾ ਕੇ ਇੱਕ ਵਚਨ ਤੋਂ ਬਹੁਵਚਨ ਵਿੱਚ ਬਦਲ ਸਕਦੇ ਹਾਂ। ਉਸ ਤੋਂ ਬਾਅਦ ਦੋਸਤੋ ਅਸੀਂ ਤੀਸਰਾ ਰੂਲ ਕੀ ਪੜ੍ਹਿਆ ਸੀ ਸਾਡਾ, ਕਿ ਅੰਤ ਵਿੱਚ ਕੰਨਾ ਲੱਗਿਆ ਹੋਵੇ ਜਾਂ ਕੰਨੇ ਉੱਤੇ ਕੀ ਲੱਗੀ ਹੋਵੇ, ਬਿੰਦੀ ਲੱਗੀ ਹੋਵੇ। ਕੰਨਾ ਜਾਂ ਕੰਨੇ ਉੱਤੇ ਬਿੰਦੀ ਲੱਗੀ ਹੋਵੇ ਤਾਂ ਅਸੀਂ ਬਹੁਵਚਨ ਵਿੱਚ ਦੋਸਤੋ ਵਾਂ ਸ਼ਬਦ ਨੂੰ ਲਾ ਕੇ, ਬਹੁਵਚਨ ਵਿੱਚ ਦੋਸਤੋ ਅਸੀਂ ਵਾਂ ਸ਼ਬਦ ਨੂੰ ਲਾ ਕੇ ਉਸ ਨੂੰ ਕੀ ਕਰ ਸਕਦੇ ਹਾਂ, ਇੱਕ ਵਚਨ ਤੋਂ ਬਹੁਵਚਨ ਵਿੱਚ ਬਦਲ ਸਕਦੇ ਹਾਂ। ਹੁਣ ਦੋਸਤੋ ਅਸੀਂ ਸਾਡਾ ਚੌਥਾ ਰੂਲ ਦੇਖਦੇ ਹਾਂ ਕਿ ਨੈਕਸਟ ਰੂਲ ਕੀ ਹੈ। ਸਾਡਾ ਚੌਥਾ ਰੂਲ ਹੈ ਦੋਸਤੋ, ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਮੁਕਤਾ ਅੱਖਰ ਆਇਆ ਹੋਵੇ, ਯਾਨੀ ਕਿ ਜਿਹਦੇ ਉੱਤੇ ਕੋਈ ਵੀ ਮਾਤਰਾ ਨਾ ਲੱਗੀ ਹੋਵੇ ਅੰਤ ਵਿੱਚ, ਤਾਂ ਉਸ ਦਾ ਜਦੋਂ ਬਹੁਵਚਨ ਰੂਪ ਕੀ ਹੁੰਦਾ ਦੋਸਤੋ, ਕੰਨੇ ਉੱਤੇ ਬਿੰਦੀ ਲਾ ਕੇ ਬਣਾਇਆ ਜਾਂਦਾ ਹੈ। ਯਾਨੀ ਕਿ ਜਿਹੜੇ ਸ਼ਬਦ ਇੱਕ ਵਚਨ ਦੇ ਵਿੱਚ ਮੁਕਤੇ ਅੱਖਰ ਆਉਣਗੇ, ਯਾਨੀ ਕਿ ਉਹਨਾਂ ਦੇ ਉੱਤੇ ਕੋਈ ਵੀ ਮਾਤਰਾ ਨਾ ਲੱਗੀ ਹੋਵੇ। ਜਿਵੇਂ ਇੱਕ ਵਚਨ ਵਿੱਚ ਵੇਖੋ ਦੋਸਤੋ, ਗੇਂਦ ਸ਼ਬਦ ਹੈ, ਇਹ ਲਾਸਟ ਸਾਰੇ ਸ਼ਬਦ ਮੁਕਤੇ ਨੇ, ਇਹਨਾਂ ਉੱਤੇ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ। ਇਹ ਸਾਰੇ ਸ਼ਬਦ ਕੀ ਨੇ, ਇੱਕ ਵਚਨ ਦੇ ਵਿੱਚ ਲਾਸਟ ਜਿਹੜੇ ਅੰਤ ਵਿੱਚ ਅੱਖਰ ਨੇ ਉਹ ਮੁਕਤੇ ਨੇ। ਤੇ ਮੁਕਤੇ ਅੱਖਰਾਂ ਨੂੰ ਜਦੋਂ ਦੋਸਤੋ ਅਸੀਂ ਬਿੰਦੀ ਲਾ ਕੇ ਕੰਨੇ ਉੱਤੇ ਬਿੰਦੀ ਲਾ ਕੇ ਜਦੋਂ ਉਹਨਾਂ ਨੂੰ ਬਦਲਦੇ ਹਾਂ ਤਾਂ ਉਹ ਸਾਰੇ ਦੇ ਸਾਰੇ ਸ਼ਬਦ ਬਹੁਵਚਨ ਵਿੱਚ ਬਦਲੇ ਜਾਂਦੇ ਨੇ। ਜਿਵੇਂ ਕਿ ਗੇਂਦ, ਗੇਂਦ ਦਾ ਗੇਂਦਾਂ ਹੋ ਜਾਏਗਾ ਦੋਸਤੋ, ਕੰਨਾ ਲਾਇਆ ਕੰਨੇ ਦੇ ਉੱਤੇ ਬਿੰਦੀ ਲਾਈ, ਗੇਂਦ ਦਾ ਗੇਂਦਾਂ। ਇੱਟ, ਇੱਟ ਦਾ ਦੋਸਤੋ ਇੱਟਾਂ ਹੋ ਜਾਏਗਾ, ਕੰਨਾ ਲੱਗਿਆ ਕੰਨੇ ਦੇ ਉੱਤੇ ਬਿੰਦੀ ਲੱਗੀ ਹੋਈ ਹੈ। ਸਲੇਟ, ਸਲੇਟ ਦਾ ਸਲੇਟਾਂ, ਕੰਨਾ ਲੱਗਿਆ ਕੰਨੇ ਦੇ ਉੱਤੇ ਬਿੰਦੀ ਲੱਗੀ ਹੋਈ ਹੈ। ਭੈਣ, ਭੈਣ ਦਾ ਭੈਣਾਂ, ਕੰਨਾ ਲੱਗਿਆ ਹੋਇਆ ਕੰਨੇ ਦੇ ਉੱਤੇ ਬਿੰਦੀ ਲੱਗੀ ਹੋਈ ਹੈ। ਕਬੂਤਰ ਦਾ ਕਬੂਤਰਾਂ, ਪੁਸਤਕ ਦਾ ਪੁਸਤਕਾਂ।
ਪੰਜਾਬਣ ਦਾ ਪੰਜਾਬਣਾਂ, ਸ਼ੇਰ ਦਾ ਸ਼ੇਰਾਂ, ਇੱਲ ਦਾ ਇੱਲਾਂ, ਸ਼ਹਿਰ ਦਾ ਸ਼ਹਿਰਾਂ। ਇਸ ਤਰੀਕੇ ਨਾਲ ਇਹ ਸਾਰੇ ਸ਼ਬਦ ਮੁਕਤੇ ਸੀ ਦੋਸਤੋ, ਜਿਨ੍ਹਾਂ ਦੇ ਉੱਤੇ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ ਸੀ ਲਾਸਟ ਸ਼ਬਦ ਦੇ ਉੱਤੇ, ਲਾਸਟ ਅੱਖਰ ਦੇ ਉੱਤੇ, ਅਤੇ ਅਸੀਂ ਉਹਨਾਂ ਨੂੰ ਮੁਕਤਾ ਕੰਨਾ ਲਾ ਕੇ, ਕੰਨੇ ਦੇ ਉੱਤੇ ਬਿੰਦੀ ਲਾ ਕੇ ਉਹਨਾਂ ਨੂੰ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ ਬਦਲ ਦਿੱਤੇ ਦੋਸਤੋ। ਇਹ ਸੀ ਸਾਡਾ ਚੌਥਾ ਰੂਲ ਦੋਸਤੋ। ਹੁਣ ਦੋਸਤੋ ਇੱਕ ਸੈਂਟੈਂਸ ਦੇਖੋ, ਇੱਕ ਵਾਕ ਦੇਖੋ, ਕਿਸਾਨ ਮਿੱਟੀ ਪਾ ਰਿਹਾ ਹੈ। ਇਹ ਦੋਸਤੋ ਇੱਕ ਵਚਨ ਹੋ ਜਾਏਗਾ। ਕਿਸਾਨ ਮਿੱਟੀ ਪਾ ਰਹੇ ਹਨ, ਇਹ ਸਾਡਾ ਬਹੁਵਚਨ ਹੋ ਜਾਏਗਾ ਸਧਾਰਨ ਰੂਪ। ਕਿਸਾਨਾਂ ਨੇ ਮਿੱਟੀ ਪਾਈ ਸੀ, ਬਹੁਵਚਨ ਦਾ ਸੰਬੰਧਕੀ ਰੂਪ ਹੋਏਗਾ ਦੋਸਤੋ ਇਹ। ਹੁਣ ਦੋਸਤੋ ਦੇਖੋ, ਕਿਸਾਨ ਪਹਿਲੇ ਵਾਕ ਦੇ ਵਿੱਚ ਵੀ ਹੈ ਤੇ ਸੈਕਿੰਡ ਵਾਕ ਦੇ ਵਿੱਚ ਵੀ ਕਿਸਾਨ ਲਿਖਿਆ ਹੋਇਆ ਹੈ, ਪਰ ਕਿਸਾਨ ਦੋਸਤੋ ਕੀ ਹੈ, ਦੋਨਾਂ ਵਿੱਚ ਫਰਕ ਨੇ, ਇੱਕ ਵਚਨ ਤਾਂ ਇੱਕ ਵਚਨ ਨੇ। ਹੁਣ ਦੋਸਤੋ ਅਸੀਂ ਸਾਡਾ ਅਗਲਾ ਰੂਲ ਹੈ, ਜਿਹੜਾ ਅਗਲਾ ਨਿਯਮ ਹੈ, ਉਹ ਦੇਖਦੇ ਹਾਂ ਕਿ ਕੀ ਹੈ। ਅਗਲਾ ਰੂਲ ਹੈ ਦੋਸਤੋ ਸਾਡਾ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਦੋਸਤੋ ਦੁਲਾਵਾਂ, ਦੁਲਾਵਾਂ ਔਂਕੜ ਜਾਂ ਫਿਰ ਦੁਲੈਂਕੜ ਜਾਂ ਫਿਰ ਹੌੜਾ ਆਇਆ ਹੋਵੇ ਦੋਸਤੋ, ਤਾਂ ਉਹਦੇ ਵਿੱਚ ਬਹੁਵਚਨ ਰੂਪ ਵਿੱਚ ਅਸੀਂ ਕੀ ਕਰਾਂਗੇ, ਅੰਤ ਵਿੱਚ ਆਂ ਸ਼ਬਦ ਨੂੰ ਲਾ ਕੇ, ਆਂ ਜਿਹੜਾ ਹੈਗਾ ਦੋਸਤੋ, ਆਂ ਨੂੰ ਲਾ ਕੇ ਅਸੀਂ ਕੀ ਕਰਾਂਗੇ, ਉਸ ਨੂੰ ਬਹੁਵਚਨ ਵਿੱਚ ਬਦਲਾਂਗੇ ਦੋਸਤੋ। ਇੱਕ ਵਚਨ ਤੋਂ ਬਹੁਵਚਨ ਬਦਲਣਾ ਹੋਵੇ, ਜਿਵੇਂ ਕਿ ਕੇ, ਕੇ ਦਾ ਕਿਆਂ, ਲੈ ਦਾ ਲਿਆਂ, ਸਹੁ ਦਾ ਸਹੁਆਂ, ਜੂੰ ਦਾ ਜੂਆਂ, ਵਸਤੂ ਦਾ ਵਸਤੂਆਂ, ਇਹ ਸਾਰਿਆਂ ਦੇ ਸ਼ਬਦਾਂ ਦੇ ਵਿੱਚ ਦੇਖੋ ਦੋਸਤੋ ਤੁਸੀਂ ਅੰਤ ਵਿੱਚ ਦੇਖੋ ਆਂ ਸ਼ਬਦ ਲੱਗਿਆ ਹੋਇਆ ਹੈ। ਇਸ ਸਾਈਡ ਵਿੱਚ ਇੱਕ ਵਚਨ ਵਾਲੀ ਸਾਈਡ ਵਿੱਚ ਵੇਖੋਗੇ ਤੁਸੀਂ ਤਾਂ ਤੁਹਾਨੂੰ ਅੰਤ ਵਿੱਚ ਜਾਂ ਤਾਂ ਫਿਰ ਦੁਲਾਵਾਂ ਲੱਗਿਆ ਦਿਖਿਆ ਮਿਲੇਗਾ ਦੋਸਤੋ, ਜਾਂ ਔਂਕੜ, ਜਾਂ ਦੁਲੈਂਕੜ, ਜਾਂ ਹੋੜਾ। ਇਹਨਾਂ ਸ਼ਬਦਾਂ ਵਿੱਚੋਂ ਕੋਈ ਵੀ ਸ਼ਬਦ ਲੱਗਿਆ ਹੋਵੇ, ਕੋਈ ਵੀ ਮਾਤਰਾ ਲੱਗੀ ਹੋਵੇ ਦੋਸਤੋ, ਤਾਂ ਅਸੀਂ ਉਸ ਨੂੰ ਜਦੋਂ ਬਹੁਵਚਨ ਵਿੱਚ ਬਦਲਦੇ ਹਾਂ ਤਾਂ ਲਾਸਟ ਵਿੱਚ ਆਂ ਸ਼ਬਦ ਨੂੰ ਲਾਉਂਦੇ ਹਾਂ ਦੋਸਤੋ। ਆਂ ਸ਼ਬਦ ਨੂੰ ਲਾ ਕੇ ਅਸੀਂ ਉਸ ਦਾ ਕੀ ਕਰਾਂਗੇ, ਬਹੁਵਚਨ ਬਣਾਵਾਂਗੇ ਦੋਸਤੋ। ਜਿਵੇਂ ਸੌ, ਸੋਹਾਂ, ਖੁਸ਼ਬੋ, ਖੁਸ਼ਬੋਹਾਂ, ਬਹੂ ਦਾ ਬਹੂਹਾਂ, ਕੰਸੋ, ਕੰਸੋਆਂ, ਗਊ ਦਾ ਗਊਆਂ। ਇਸ ਤਰੀਕੇ ਨਾਲ ਇਹ ਸਾਰੇ ਸ਼ਬਦ ਇੱਕ ਵਚਨ ਤੋਂ ਬਹੁਵਚਨ ਵਿੱਚ ਬਦਲੇ ਜਾਂਦੇ ਨੇ। ਜਿਨ੍ਹਾਂ ਸ਼ਬਦਾਂ ਦੇ ਅੰਤ ਵਿੱਚ ਦੋਸਤੋ ਦੁਲਾਵਾਂ, ਔਂਕੜ, ਦੁਲੈਂਕੜ ਜਾਂ ਫਿਰ ਹੌੜਾ ਲੱਗਿਆ ਹੋਵੇ, ਤਾਂ ਉਹਨਾਂ ਨੂੰ ਜਦੋਂ ਬਹੁਵਚਨ ਵਿੱਚ ਬਦਲਿਆ ਜਾਵੇਗਾ ਤਾਂ ਆਂ ਸ਼ਬਦ ਨੂੰ ਲਾਇਆ ਜਾਵੇਗਾ ਅੰਤ ਵਿੱਚ। ਹੁਣ ਦੋਸਤੋ ਨੈਕਸਟ ਦੇਖਦੇ ਹਾਂ। ਦੋਸਤੋ ਨੈਕਸਟ ਦੇਖਣ ਤੋਂ ਪਹਿਲਾਂ ਅਸੀਂ ਇੱਕ ਵਾਰ ਥੋੜ੍ਹਾ ਰਿਵਾਈਜ਼ ਕਰ ਲਈਏ ਜਿੰਨਾ ਵੀ ਹੁਣ ਤੱਕ ਪੜ੍ਹਿਆ ਹੈ, ਤਾਂ ਕਿ ਅਸੀਂ ਕਨਫਿਊਜ਼ ਨਾ ਹੋਈਏ ਇਹਨਾਂ ਰੂਲ ਦੇ ਵਿੱਚ, ਇਹਨਾਂ ਨਿਯਮਾਂ ਦੇ ਵਿੱਚ, ਤਾਂ ਕਿ ਸਾਨੂੰ ਸਮਝ ਨਾ ਆ ਸਕਣ ਦੋਸਤੋ, ਕਿਉਂਕਿ ਇਹਨਾਂ ਨੂੰ ਸਮਝਣ ਖਾਤਰ ਦੋਸਤੋ ਇੱਕ ਵਾਰ ਰਿਵਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਤੱਕ ਅਸੀਂ ਜਿੰਨਾ ਵੀ ਪੜ੍ਹਿਆ, ਜਿਵੇਂ ਕਿ ਦੋਸਤੋ ਵਚਨ, ਵਚਨ ਇੱਕ ਗਿਣਤੀ ਵਿੱਚ ਇੱਕ ਜਾਂ ਇੱਕ ਤੋਂ ਵੱਧ ਹੋਣ ਵਾਲੇ ਜਿਹੜੇ ਵਸਤੂਆਂ, ਸਥਾਨ, ਜੀਵ ਹੁੰਦੇ ਨੇ, ਉਹਨਾਂ ਨੂੰ ਦੋਸਤੋ ਉਹਨਾਂ ਦਾ ਪਤਾ ਲੱਗੇ ਉਸ ਨੂੰ ਕੀ ਕਹਿੰਦੇ ਨੇ, ਵਚਨ ਕਹਿੰਦੇ ਨੇ।
ਵਚਨ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਵਚਨ ਤੇ ਬਹੁ ਵਚਨ ਦੋਸਤੋ। ਉਸ ਤੋਂ ਬਾਅਦ ਅਸੀਂ ਪੜ੍ਹਿਆ ਸੀ ਇੱਕ ਵਚਨ ਤੇ ਬਹੁ ਵਚਨ ਦੋਸਤੋ ਕਿਸ ਨੂੰ ਕਹਿੰਦੇ ਨੇ, ਡੈਫੀਨੇਸ਼ਨ ਆ ਇਹਨਾਂ ਦੀ, ਪਰਿਭਾਸ਼ਾ। ਇੱਕ ਵਚਨ ਦੇ ਵਿੱਚ ਦੋਸਤੋ ਕਿਸੇ ਇੱਕ ਚੀਜ਼ ਦਾ ਪਤਾ ਚੱਲਦਾ ਹੈ ਸਾਨੂੰ। ਜੇ ਕੋਈ ਚੀਜ਼ ਇੱਕ ਹੋਵੇ ਤਾਂ ਦੋਸਤੋ ਇੱਕ ਵਚਨ ਹੋ ਜਾਏਗਾ, ਇੱਕ ਤੋਂ ਵੱਧ ਚੀਜ਼ਾਂ ਹੋਣ ਤਾਂ ਉਹ ਸਾਡੀਆਂ ਬਹੁ ਵਚਨ ਹੋ ਜਾਣਗੀਆਂ। ਉਸ ਤੋਂ ਬਾਅਦ ਦੋਸਤੋ ਅਸੀਂ ਕੁਝ ਨਿਯਮ ਪੜ੍ਹੇ ਸੀ, ਜਿਵੇਂ ਕਿ ਵਚਨ ਬਦਲੀ ਦੇ ਨਿਯਮ ਹੁੰਦੇ ਆ ਦੋਸਤੋ। ਇੱਕ ਵਚਨ ਨੂੰ ਬਹੁ ਵਚਨ ਵਿੱਚ ਬਦਲਣਾ ਹੋਵੇ ਜਾਂ ਫਿਰ ਬਹੁ ਵਚਨ ਨੂੰ ਇੱਕ ਵਚਨ ਵਿੱਚ ਬਦਲਿਆ ਜਾਂਦਾ ਤਾਂ ਉਸਦੇ ਕੁਝ ਨਿਯਮ ਹੁੰਦੇ ਨੇ, ਜਿਸ ਵਿੱਚ ਦੋਸਤੋ ਪੁਲਿੰਗ ਸ਼ਬਦ ਦੇ ਅੰਤ ਵਿੱਚ ਕੰਨਾ ਲੱਗਿਆ ਹੋਵੇ ਤਾਂ ਕੰਨੇ ਦੀ ਥਾਂ ਤੇ ਅਸੀਂ ਲਾਂ ਲਾ ਕੇ ਦੋਸਤੋ ਉਸ ਨੂੰ ਇੱਕ ਵਚਨ ਤੋਂ ਬਹੁ ਵਚਨ ਦੇ ਵਿੱਚ ਬਦਲਿਆ ਸੀ, ਜਿਵੇਂ ਚੂਹਾ ਚੂਹੇ, ਮੁੰਡਾ ਮੁੰਡੇ, ਪੱਤਾ ਪੱਤੇ, ਚਰਖਾ ਚਰਖੇ, ਇਸ ਤਰੀਕੇ ਨਾਲ। ਉਸ ਤੋਂ ਬਾਅਦ ਅਸੀਂ ਸਾਡਾ ਕੀ ਤੋਂ ਇਹ ਦੇਖਿਆ ਸੀ ਦੋਸਤੋ ਕਿ ਕੋਈ ਸ਼ਬਦ ਇਹੋ ਜਿਹੇ ਹੁੰਦੇ ਨੇ ਜਿਹੜੇ ਦੇਖਣ ਵਿੱਚ ਤਾਂ ਲੱਗਦੇ ਨੇ ਕਿ ਉਹ ਬਹੁਵਚਨ ਹੈ, ਪਰ ਉਹਨਾਂ ਨੂੰ ਜਦੋਂ ਵਾਕ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ, ਵਰਤਿਆ ਜਾਂਦਾ ਹੈ ਵਾਕ ਦੇ ਵਿੱਚ, ਤਾਂ ਫਿਰ ਉਹ ਇੱਕ ਵਚਨ ਦੇ ਤਰੀਕੇ ਨਾਲ, ਇੱਕ ਵਚਨ ਦੇ ਅਕੋਰਡਿੰਗ ਉਹ ਯੂਜ ਹੁੰਦੇ ਨੇ। ਜਿਵੇਂ ਹੁਣ ਘੋੜੇ ਸ਼ਬਦ, ਵੈਸੇ ਤਾਂ ਘੋੜੇ ਹੁਣ ਬਹੁਤ ਸਾਰੇ ਹੁੰਦੇ ਨੇ, ਪਰ ਘੋੜੇ ਨੇ ਪਾਣੀ ਪੀਤਾ ਤਾਂ ਇੱਕ ਵਚਨ ਹੋ ਜਾਏਗਾ। ਤਾਂ ਵਾਕ ਦੇ ਅਨੁਸਾਰ ਵੀ ਉਹਨਾਂ ਦਾ ਜਿਹੜਾ ਇੱਕ ਵਚਨ ਤੇ ਬਹੁ ਵਚਨ ਹੈ ਉਹ ਬਦਲ ਜਾਂਦਾ ਹੈ। ਉਸ ਤੋਂ ਬਾਅਦ ਦੋਸਤੋ ਅਸੀਂ ਸੈਕਿੰਡ ਰੂਲ ਦੇਖਿਆ ਸੀ। ਸਾਡਾ ਸੈਕਿੰਡ ਰੂਲ ਵਿੱਚ ਕੀ ਸੀ ਕਿ ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਬਿਹਾਰੀ ਲੱਗੀ ਹੁੰਦੀ ਹੈ ਦੋਸਤੋ, ਉਹਦੇ ਅੰਤ ਵਿੱਚ ਲਾਂ ਆ ਸ਼ਬਦ ਨੂੰ ਯੂਜ਼ ਕੀਤਾ ਜਾਂਦਾ ਹੈ। ਜਿਵੇਂ ਹੁਣ ਤੀਵੀਂ ਤੀਵੀਆਂ ਹੋ ਗਿਆ, ਪੋਥੀ ਦਾ ਪੋਥੀਆਂ, ਕਾਪੀ ਦਾ ਕਾਪੀਆਂ ਹੋ ਗਿਆ, ਇਸਤਰੀ ਦਾ ਇਸਤਰੀਆਂ, ਇਸੇ ਤਰੀਕੇ ਨਾਲ ਬਾਕੀ ਐਗਜ਼ਾਮਪਲ ਨੇ ਦੋਸਤੋ। ਜਿਨ੍ਹਾਂ ਸ਼ਬਦਾਂ ਦੇ ਅੰਤ ਵਿੱਚ ਬਿਹਾਰੀ ਲੱਗੀ ਸੀ ਉਹਨਾਂ ਦੇ ਅੰਤ ਵਿੱਚ ਅਸੀਂ ਆ ਸ਼ਬਦ ਨੂੰ ਲਾ ਕੇ ਵੀ ਇੱਕ ਵਚਨ ਤੋਂ ਬਹੁ ਵਚਨ ਵਿੱਚ ਬਦਲ ਸਕਦੇ ਹਾਂ। ਉਸ ਤੋਂ ਬਾਅਦ ਦੋਸਤੋ ਅਸੀਂ ਤੀਜਾ ਰੂਲ ਪੜ੍ਹਿਆ ਸੀ। ਸਾਡਾ ਤੀਜਾ ਰੂਲ ਕੀ ਸੀ? ਤੀਜਾ ਰੂਲ ਇਹ ਸੀ ਦੋਸਤੋ ਕਿ ਅੰਤ ਵਿੱਚ ਕੰਨਾ ਜਾਂ ਕੰਨੇ ਉੱਤੇ ਬਿੰਦੀ ਲੱਗੀ ਹੋਈ ਸੀ ਤਾਂ ਉਸ ਨੂੰ ਅਸੀਂ ਬਹੁਵਚਨ ਵਿੱਚ ਬਦਲਿਆ ਸੀ ਵਾਂ ਸ਼ਬਦ ਨੂੰ ਲਾ ਕੇ। ਜਦੋਂ ਅਸੀਂ ਵਾਂ ਸ਼ਬਦ ਲਾਉਂਦੇ ਹਾਂ, ਮਾਂ ਮਾਵਾਂ, ਲਾਂ ਲਾਵਾਂ, ਗਾਂ ਦਾ ਗਾਵਾਂ, ਇਸ ਤਰੀਕੇ ਨਾਲ ਵਾਂ ਸ਼ਬਦ ਨੂੰ ਲਾ ਕੇ ਅਸੀਂ ਉਸ ਨੂੰ ਇੱਕ ਵਚਨ ਨੂੰ ਬਹੁਵਚਨ ਵਿੱਚ ਬਦਲਿਆ ਸੀ। ਜਿਨ੍ਹਾਂ ਇੱਕ ਵਚਨ ਸ਼ਬਦਾਂ ਦੇ ਅੰਤ ਵਿੱਚ ਕੰਨਾ ਜਾਂ ਕੰਨੇ ਉੱਤੇ ਬਿੰਦੀ ਲੱਗੀ ਹੋਵੇ, ਉਹਨਾਂ ਸ਼ਬਦਾਂ ਨੂੰ ਅਸੀਂ ਬਹੁਵਚਨ ਕਿਵੇਂ ਬਣਾਵਾਂਗੇ? ਵਾਂ ਸ਼ਬਦ ਦਾ ਯੂਜ਼ ਕਰਕੇ। ਉਸ ਤੋਂ ਬਾਅਦ ਚੌਥਾ ਰੂਲ ਪੜ੍ਹਿਆ ਕਿ ਕੋਈ ਵੀ ਮੁਕਤ ਅੱਖਰ ਆਇਆ ਹੋਵੇ ਤਾਂ ਉਹਦਾ ਜਦੋਂ ਅਸੀਂ ਬਹੁਵਚਨ ਰੂਪ ਬਣਾਵਾਂਗੇ ਤਾਂ ਕੰਨੇ ਉੱਤੇ ਕੀ ਲਾਵਾਂਗੇ? ਬਿੰਦੀ ਲਾਵਾਂਗੇ ਦੋਸਤੋ। ਕੰਨੇ ਉੱਤੇ ਬਿੰਦੀ ਲਾ ਕੇ ਅਸੀਂ ਮੁਕਤੇ ਅੱਖਰਾਂ ਨੂੰ ਬਹੁਵਚਨ ਵਿੱਚ ਬਦਲ ਸਕਦੇ ਹਾਂ। ਜਿਵੇਂ ਗੇਂਦ ਦਾ ਗੇਂਦਾਂ ਹੋ ਗਿਆ, ਕਬੂਤਰ ਦਾ ਕਬੂਤਰਾਂ ਹੋ ਗਿਆ, ਭੈਣ ਦਾ ਭੈਣਾਂ, ਸਲੇਟ ਦਾ ਸਲੇਟਾਂ, ਇਸ ਤਰੀਕੇ ਨਾਲ ਦੋਸਤੋ। ਇਹ ਸਾਰੇ ਸ਼ਬਦ ਕੀ ਸੀ? ਇੱਧਰ ਮੁਕਤੇ ਅੱਖਰ ਆਏ ਹੋਏ ਸੀ। ਇਹਨਾਂ ਨੂੰ ਅਸੀਂ ਜਦੋਂ ਬਹੁਵਚਨ ਵਿੱਚ ਬਦਲਿਆ ਤਾਂ ਅਸੀਂ ਕੰਨੇ ਉੱਤੇ ਬਿੰਦੀ ਲਾ ਕੇ ਇਹਨਾਂ ਨੂੰ ਬਹੁਵਚਨ ਵਿੱਚ ਬਦਲ ਲਿਆ। ਉਸ ਤੋਂ ਬਾਅਦ ਦੋਸਤੋ ਅਸੀਂ ਜਦੋਂ ਪੰਜਵਾਂ ਰੂਲ ਪੜ੍ਹਿਆ ਸੀ, ਪੰਜਵਾਂ ਰੂਲ ਸਾਡਾ ਕੀ ਸੀ ਕਿ ਜਿਸ ਇੱਕ ਵਚਨ ਇਸਤਰੀ ਲਿੰਗ ਸ਼ਬਦ ਦੇ ਅੰਤ ਵਿੱਚ ਦੋਸਤੋ ਦੁਲਾਵਾਂ, ਔਂਕੜ, ਦੁਲੈਂਕੜ ਜਾਂ ਹੋੜਾ ਆਇਆ ਹੋਵੇ, ਉਸ ਦੇ ਬਹੁਵਚਨ ਰੂਪ ਵਿੱਚ ਅੰਤ ਵਿੱਚ ਆ ਸ਼ਬਦ ਲਾ ਕੇ ਉਸ ਨੂੰ ਬਹੁਵਚਨ ਵਿੱਚ ਬਦਲ ਲਿਆ ਸੀ ਦੋਸਤੋ।
ਹੁਣ ਦੋਸਤੋ ਨੈਕਸਟ ਦੇਖਦੇ ਹਾਂ। ਨੈਕਸਟ ਹੈ ਸਾਡਾ ਦੋਸਤੋ, ਜਿਵੇਂ ਕਿ ਇੱਕ ਸਪੈਸ਼ਲ ਚੀਜ਼ ਹੈ ਦੋਸਤੋ, ਪੰਜਾਬੀ ਵਿੱਚ ਜਦੋਂ ਆਦਰ ਸੂਚਕ ਸ਼ਬਦ ਦਾ ਯੂਜ਼ ਕੀਤਾ ਜਾਂਦਾ ਹੈ ਦੋਸਤੋ, ਤਾਂ ਬਹੁਵਚਨ ਰੂਪ ਇੱਕ ਵਚਨ ਲਈ ਵਰਤੇ ਜਾਂਦੇ ਨੇ। ਇਹ ਦੋਸਤੋ ਕਿਵੇਂ ਹੁੰਦਾ ਹੈ ਕਿ ਬਹੁਵਚਨ ਜਿਹੜੇ ਰੂਪ ਹੈ ਉਹ ਇੱਕ ਵਚਨ ਲਈ ਕਿਵੇਂ ਵਰਤੇ ਜਾਂਦੇ ਨੇ ਦੋਸਤੋ? ਜਿਵੇਂ ਕਿ ਦੋਸਤੋ ਕੋਈ ਸ਼ਬਦ ਨੇ ਸਾਡੇ, ਉਹਨਾਂ ਦੇ ਜੇ ਸ਼ਬਦਾਂ ਤੋਂ ਪਹਿਲਾਂ ਜਾਂ ਨਾਵਾਂ ਤੋਂ ਪਹਿਲਾਂ ਅਸੀਂ ਕੀ ਕਰਾਂਗੇ, ਕੋਈ ਵੀ ਆਦਰ ਸੂਚਕ ਸ਼ਬਦ ਲਾਤਾ ਅਸੀਂ, ਮੰਨ ਲਓ ਅਸੀਂ ਸ੍ਰੀਮਾਨ, ਸ੍ਰੀਮਤੀ ਜਾਂ ਮਹਾਰਾਜ ਜਾਂ ਇਸ ਤਰੀਕੇ ਦਾ ਹੋਰੀ ਜਾਂ ਸਾਹਿਬ, ਇਸ ਤਰੀਕੇ ਦਾ ਕੋਈ ਵੀ ਸ਼ਬਦ ਯੂਜ ਕਰ ਲਿਆ, ਤਾਂ ਉਹ ਜਿਹੜੇ ਸ਼ਬਦ ਅਸੀਂ ਯੂਜ ਕਰਾਂਗੇ ਤਾਂ ਫਿਰ ਉਹ ਵਾਸਤਵ ਵਿੱਚ ਤਾਂ ਉਹ ਇੱਕ ਵਚਨ ਹੋਣਗੇ, ਪਰ ਉਹ ਬਹੁਵਚਨ ਦੇ ਰੂਪ ਵਿੱਚ ਲਿਖੇ ਜਾਣਗੇ ਬਾਅਦ ਵਿੱਚ। ਜਿਵੇਂ ਦੋਸਤੋ ਅਸੀਂ ਹੁਣ ਲਿਖਦੇ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਪਰਸੋਂ ਸ੍ਰੀਮਾਨ ਮਨਮੋਹਨ ਸਿੰਘ ਜੀ ਅੰਮ੍ਰਿਤਸਰ ਆ ਰਹੇ ਹਨ। ਅਸੀਂ ਹੁਣ ਆ ਰਹੇ ਹਨ ਇਸ ਤਰੀਕੇ ਦਾ ਸ਼ਬਦ ਯੂਜ ਕਰਦੇ ਹਾਂ ਦੋਸਤੋ। ਉਹਦੇ ਵਿੱਚ ਕੀ ਹੁੰਦਾ ਹੈ, ਉਹਨਾਂ ਦਾ ਆਦਰ ਸੂਚਕ ਸ਼ਬਦ ਲੱਗਿਆ ਹੁੰਦਾ ਹੈ। ਤਾਂ ਆਦਰ ਸੂਚਕ ਸ਼ਬਦ ਜਦੋਂ ਅਸੀਂ ਯੂਜ ਕਰ ਲੈਂਦੇ ਹਾਂ ਤਾਂ ਉਹ ਬਹੁਵਚਨ ਦੇ ਤਰੀਕੇ ਨਾਲ ਬਹੁਵਚਨ ਦੇ ਰੂਪ ਵਿੱਚ ਲਿਖੇ ਜਾਂਦੇ ਨੇ ਦੋਸਤੋ। ਜਿਵੇਂ ਮੰਤਰੀ ਸਾਹਿਬ ਇਲਾਕੇ ਵਿੱਚ ਦੌਰਾ ਕਰ ਰਹੇ ਹਨ, ਤਾਂ ਇਸ ਤਰੀਕੇ ਨਾਲ ਉਹ ਹੁੰਦੇ ਤਾਂ ਇੱਕ ਵਚਨ ਹੀ ਨੇ, ਪਰ ਉਹਨਾਂ ਨੂੰ ਲਿਖਣ ਜਦੋਂ ਅਸੀਂ ਆਦਰ ਸੂਚਕ ਸ਼ਬਦ ਲਾ ਕੇ ਲਿਖਾਂਗੇ ਤਾਂ ਫਿਰ ਉਹ ਬਹੁਵਚਨ ਰੂਪ ਵਿੱਚ ਲਿਖੇ ਜਾਂਦੇ ਨੇ। ਹੁਣ ਦੋਸਤੋ ਕੋਈ ਪੜਨਾਂਵ ਅਤੇ ਕਿਰਿਆਵਾਂ ਵੀ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਕਿਵੇਂ ਚੇਂਜ ਕਰਦੇ ਹਾਂ? ਜਿਵੇਂ ਤੂੰ, ਤੂੰ ਇੱਕ ਪੜਨਾਂਵ ਹੈ, ਤੂੰ ਤੁਸੀਂ ਹੋ ਗਿਆ, ਮੈਂ ਦਾ ਅਸੀਂ ਹੋ ਗਿਆ, ਤੇਰਾ ਤੁਹਾਡਾ, ਉਹ ਉਹਨਾਂ, ਇਸ ਤਰੀਕੇ ਨਾਲ ਇਹ ਚੇਂਜ ਹੋ ਜਾਂਦੇ ਨੇ ਦੋਸਤੋ, ਇੱਕ ਵਚਨ ਤੋਂ ਬਹੁਵਚਨ ਰੂਪ ਵਿੱਚ ਬਦਲੇ ਜਾਂਦੇ ਨੇ। ਹੁਣ ਦੋਸਤੋ ਨੈਕਸਟ ਦੇਖਦੇ ਹਾਂ। ਨੈਕਸਟ ਹੈ ਸਾਡੇ ਕੋਲ ਦੋਸਤੋ ਕੁਝ ਸ਼ਬਦ ਨੇ, ਜਿਵੇਂ ਕਿ ਲੋਕ, ਸਹੁਰੇ, ਨਾਨਕੇ, ਦਾਦਕੇ, ਮਾਪੇ, ਪੇਕੇ, ਭੂਆ ਆਦਿ ਅਜਿਹੇ ਸ਼ਬਦ ਨੇ ਜੋ ਬਹੁਵਚਨ ਰੂਪ ਵਿੱਚ ਹੀ ਹਨ ਦੋਸਤੋ। ਇਹ ਜਿਹੜੇ ਸ਼ਬਦ ਨੇ ਇਹਨਾਂ ਦੇ ਜਿਵੇਂ ਮੰਨ ਲਓ ਇਹ ਇੱਕ ਵਚਨ ਹੁੰਦਾ ਹੀ ਨਹੀਂ ਦੋਸਤੋ ਇਹਨਾਂ ਸ਼ਬਦਾਂ ਦਾ, ਇਹ ਸਾਰੇ ਦੇ ਸਾਰੇ ਸ਼ਬਦ ਬਹੁਵਚਨ ਰੂਪ ਵਿੱਚ ਹੀ ਮਿਲਦੇ ਨੇ ਦੋਸਤੋ। ਇਹਨਾਂ ਬਹੁਵਚਨ ਰੂਪ ਵਿੱਚ ਹੀ ਇਹਨਾਂ ਨੂੰ ਵਰਤਿਆ ਜਾਏਗਾ। ਇਹਨਾਂ ਦਾ ਕੋਈ ਵੀ, ਇਹਨਾਂ ਸ਼ਬਦਾਂ ਦਾ ਜਿੰਨੇ ਵੀ ਸ਼ਬਦ ਨੇ ਇਹਨਾਂ ਦਾ ਕੋਈ ਇੱਕ ਵਚਨ ਰੂਪ ਨਹੀਂ ਹੋਏਗਾ। ਜਿਵੇਂ ਲੋਕ, ਸਹੁਰੇ, ਨਾਨਕੇ, ਦਾਦਕੇ, ਮਾਪੇ, ਪੇਕੇ, ਭੂਆ, ਇਹ ਸਾਰੇ ਸ਼ਬਦ ਇਸ ਤਰੀਕੇ ਨਾਲ ਦੋਸਤੋ। ਹੁਣ ਦੋਸਤੋ ਅਸੀਂ ਨੈਕਸਟ ਦੇਖਦੇ ਹਾਂ। ਨੈਕਸਟ ਹੈ ਦੋਸਤੋ ਸਾਡੇ ਕੋਲ ਜਿਵੇਂ ਕਿ ਪੰਜਾਬੀ ਵਿੱਚ ਇੱਕ ਭੂਆ ਸ਼ਬਦ ਹੁੰਦਾ ਹੈ। ਭੂਆ ਜੋ ਦੋਸਤੋ ਅਜਿਹਾ ਸ਼ਬਦ ਹੈ ਜੋ ਕੇਵਲ ਇੱਕ ਵਚਨ ਰੂਪ 'ਚ ਹੀ ਮਿਲਦਾ ਹੈ ਸਾਨੂੰ। ਭੂਆ ਸ਼ਬਦ ਦੇ ਬਹੁਵਚਨ ਰੂਪ ਦੇ ਅਰਥ ਵਾਕ 'ਚੋਂ ਹੀ ਸਪਸ਼ਟ ਹੁੰਦੇ ਨੇ। ਵੈਸੇ ਦੋਸਤੋ ਇਹ ਸ਼ਬਦ ਕੀ ਹੁੰਦਾ ਹੈ, ਸਿੰਗਲ ਹੁੰਦਾ ਹੈ ਭੂਆ, ਯਾਨੀ ਕਿ ਇੱਕ ਵਚਨ ਸ਼ਬਦ ਹੀ ਹੁੰਦਾ ਹੈ ਸਾਡਾ। ਪਰ ਇਹ ਸ਼ਬਦ ਦੋਸਤੋ ਜਦੋਂ ਅਸੀਂ ਵਾਕ ਦੇ ਅਕੋਰਡਿੰਗ ਦੇਖਦੇ ਹਾਂ, ਜਦੋਂ ਅਸੀਂ ਵਾਕ ਦੇ ਅਰਥ ਵੇਖਾਂਗੇ ਤਾਂ ਵਾਕ ਤੋਂ ਹੀ ਸਾਨੂੰ ਸਪਸ਼ਟ ਹੋਏਗਾ ਕਿ ਜਿਹੜਾ ਇਹ ਭੂਆ ਸ਼ਬਦ ਹੈ ਇਹ ਇੱਕ ਵਚਨ ਹੈ ਜਾਂ ਫਿਰ ਬਹੁਵਚਨ ਹੈ। ਜਿਵੇਂ ਦੋਸਤੋ ਐਗਜ਼ਾਮਪਲ ਦੇਖਦੇ ਹਾਂ, ਮੇਰੀ ਛੋਟੀ ਭੂਆ, ਮੇਰੀ ਛੋਟੀ ਭੂਆ ਆਈ ਹੈ। ਹੁਣ ਇੱਥੇ ਦੋਸਤੋ ਜਿਹੜਾ ਭੂਆ ਸ਼ਬਦ ਉਹ ਸਾਡਾ ਇੱਕ ਵਚਨ ਹੋ ਜਾਏਗਾ। ਮੇਰੀ ਛੋਟੀ ਭੂਆ ਆਈ ਹੈ ਇੱਕ ਵਚਨ ਹੋ ਜਾਏਗਾ। ਮੇਰੇ ਪਟਿਆਲੇ ਅਤੇ ਅੰਬਾਲੇ ਵਾਲੇ ਭੂਆ ਜੀ ਆਏ ਹਨ, ਇਹ ਸਾਡਾ ਇੱਥੇ ਭੂਆ ਸ਼ਬਦ ਹੈ ਜਿਹੜਾ ਇਹ ਬਹੁਵਚਨ ਹੋ ਜਾਏਗਾ। ਮਤਲਬ ਇਹ ਹੁਣ ਜਿਹੜਾ ਸਾਡਾ ਵਾਕ ਹੈ ਇਸ ਤੋਂ ਹੀ ਕਲੀਅਰ ਹੋਏਗਾ ਕਿ ਇਹ ਸ਼ਬਦ ਹੈ ਜਿਹੜਾ ਇੱਕ ਵਚਨ ਹੈ ਜਾਂ ਫਿਰ ਬਹੁਵਚਨ ਹੈ।
ਹੁਣ ਦੋਸਤੋ ਨੈਕਸਟ ਦੇਖਦੇ ਹਾਂ ਵਚਨ ਬਦਲਣ ਨਾਲ। ਦੋਸਤੋ ਕਈ ਵਾਰ ਜਦੋਂ ਸਾਡੇ ਕੋਲ ਐਗਜ਼ਾਮ ਵਿੱਚ ਕੁਐਸਚਨ ਆਉਂਦਾ ਹੈ ਕਿ ਕੋਈ ਇੱਕ ਸੈਂਟੈਂਸ ਦੇਤਾ, ਉਸ ਨੂੰ ਅਸੀਂ ਵਚਨ ਬਦਲ ਕੇ ਲਿਖਣਾ ਹੁੰਦਾ ਹੈ, ਤੇ ਜਦੋਂ ਅਸੀਂ ਵਚਨ ਬਦਲਦੇ ਹਾਂ ਨਾਲ ਨਾਲ ਦੋਸਤੋ ਉਹਨਾਂ ਦੇ ਜਿਹੜੇ ਨਾਂਵ, ਵਿਸ਼ੇਸ਼ਣ ਤੇ ਕਿਰਿਆ ਸ਼ਬਦ ਹੁੰਦੇ ਨੇ, ਉਹਨਾਂ ਦੇ ਰੂਪ ਵੀ ਕੀ ਹੋ ਜਾਂਦੇ ਨੇ? ਬਦਲ ਜਾਂਦੇ ਨੇ। ਉਦਾਹਰਨ ਲਈ ਦੋਸਤੋ ਕੋਈ ਵਾਕ ਦੱਸਦਾ ਤੁਹਾਨੂੰ, ਜਿਵੇਂ ਚਿੱਟਾ ਘੋੜਾ ਦੌੜਦਾ ਹੈ, ਚਿੱਟਾ ਘੋੜਾ ਦੌੜਦਾ ਹੈ, ਚਿੱਟੇ ਘੋੜੇ ਦੌੜਦੇ ਹਨ। ਇਹ ਸਾਰਾ ਸੈਂਟੈਂਸ ਦੋਸਤੋ ਚੇਂਜ ਹੋ ਗਿਆ ਜਦੋਂ ਅਸੀਂ ਇਸ ਨੂੰ ਵਚਨ ਬਦਲੇ। ਚਿੱਟਾ ਘੋੜਾ ਦੌੜਦਾ ਹੈ, ਚਿੱਟੇ ਘੋੜੇ ਦੌੜਦੇ ਹਨ। ਤਾਂ ਇਹ ਸਾਰੇ ਜਿਹੜੇ ਕਿਰਿਆਵਾਂ, ਵਿਸ਼ੇਸ਼ਣ ਸੀ ਸਾਡੇ, ਕਿਰਿਆ ਸੀ, ਵਿਸ਼ੇਸ਼ਣ ਸੀ, ਨਾਮ, ਪੜਨਾਂਵ, ਜੋ ਵੀ ਹੋਏਗਾ ਇਹਦੇ ਵਿੱਚ, ਉਹ ਸਾਰੇ ਦਾ ਸਾਰਾ ਚੇਂਜ ਹੋ ਜਾਏਗਾ ਦੋਸਤੋ। ਐਵੇਂ ਨਹੀਂ ਕਿ ਤੁਸੀਂ ਇਕੱਲਾ ਜਿਹੜਾ ਵਚਨ ਹੈ ਬਸ ਮੰਨ ਲਓ ਘੋੜਾ ਦਾ ਘੋੜੇ ਕਰਤਾ, ਬਾਕੀ ਸੇਮ ਰੱਖੋਗੇ ਤਾਂ ਉਸ ਸੈਂਟੈਂਸ ਸਾਡਾ ਗਲਤ ਹੋ ਜਾਏਗਾ। ਤਾਂ ਅਸੀਂ ਇਹਦੇ ਵਿੱਚ ਕੀ ਹੁੰਦਾ, ਸਾਰੇ ਜਿਹੜੇ ਨਾਮ ਵਿਸ਼ੇਸ਼ਣ ਹੁੰਦੇ ਨੇ ਉਹ ਸਾਰਿਆਂ ਨੂੰ ਹੀ ਬਦਲਣਾ ਪੈਂਦਾ ਹੈ। ਜਿਵੇਂ ਇਸ ਤਰੀਕੇ ਦੇ ਹੋਰ ਕਾਫੀ ਸਾਰੇ ਐਗਜ਼ਾਮਪਲ ਤੁਹਾਨੂੰ ਦੱਸਦਾ, ਜਿਵੇਂ ਉੱਚੀ ਇਮਾਰਤ ਦੂਰੋਂ ਦਿਸਦੀ ਹੈ, ਇਸ ਦਾ ਜੇ ਸਾਨੂੰ ਵਚਨ ਬਦਲਣਾ ਹੋਵੇ ਤਾਂ ਉੱਚੀ ਦਾ ਉੱਚੀਆਂ ਹੋ ਜਾਏਗਾ ਦੋਸਤੋ, ਉੱਚੀ ਉੱਚੀਆਂ। ਇਮਾਰਤ ਇੱਕ ਹੈ, ਇਮਾਰਤਾਂ ਹੋ ਜਾਏਗਾ, ਦੂਰੋਂ ਦੂਰੋਂ ਸੇਮ ਰਹੇਗਾ, ਦੂਰੋਂ ਦਿਸਦੀ ਹੈ, ਦਿਸਦੀਆਂ ਹਨ, ਹੈ ਦਾ ਹਨ ਹੋ ਜਾਏਗਾ ਦੋਸਤੋ। ਤਾਂ ਉੱਚੀ ਇਮਾਰਤ ਦੂਰੋਂ ਦਿਸਦੀ ਹੈ, ਉੱਚੀਆਂ ਇਮਾਰਤਾਂ ਦੂਰੋਂ ਦਿਸਦੀਆਂ ਹਨ। ਇਸ ਤਰੀਕੇ ਨਾਲ ਇਹਨਾਂ ਦਾ ਵਚਨ ਬਦਲਿਆ ਗਿਆ ਹੈ ਦੋਸਤੋ। ਹੁਣ ਦੋਸਤੋ ਨੈਕਸਟ ਐਗਜ਼ਾਮਪਲ ਕੁਝ ਹੋਰ ਦੇਖਦੇ ਹਾਂ, ਜਿਵੇਂ ਕਿ ਪੰਛੀ ਆਕਾਸ਼ ਵਿੱਚ ਉਡਾਰੀ ਮਾਰ ਰਿਹਾ ਹੈ, ਤਾਂ ਪੰਛੀ ਆਕਾਸ਼ਾਂ ਵਿੱਚ ਉਡਾਰੀਆਂ ਮਾਰ ਰਹੇ ਹਨ। ਇਸ ਤਰੀਕੇ ਨਾਲ ਇਹਨਾਂ ਦੇ ਵਚਨ ਬਦਲੇ ਜਾਣਗੇ। ਚਿੜੀ ਚਿੜੀ ਚੀਂ ਚੀਂ ਕਰਦੀ ਹੈ, ਚਿੜੀਆਂ, ਚਿੜੀ ਦਾ ਚਿੜੀਆਂ ਹੋ ਜਾਏਗਾ ਦੋਸਤੋ, ਇੱਕ ਤੋਂ ਜ਼ਿਆਦਾ ਹੋ ਜਾਣਗੀਆਂ। ਚੀਂ ਚੀਂ ਕਰਦੀ ਦਾ ਕਰਦੀਆਂ ਹਨ, ਹੈ ਦਾ ਹਨ ਹੋ ਜਾਏਗਾ। ਤਾਂ ਚਿੜੀ ਚੀਂ ਚੀਂ ਕਰਦੀ ਹੈ, ਚਿੜੀਆਂ ਚੀਂ ਚੀਂ ਕਰਦੀਆਂ ਹਨ। ਕੁੜੀ ਟੈਲੀਫੋਨ 'ਤੇ ਗੱਲ ਕਰ ਰਹੀ ਹੈ, ਤਾਂ ਕੁੜੀ ਦਾ ਦੋਸਤੋ ਕੁੜੀਆਂ ਹੋ ਜਾਏਗਾ, ਕੁੜੀਆਂ ਟੈਲੀਫੋਨਾਂ 'ਤੇ ਗੱਲਾਂ ਕਰ ਰਹੀਆਂ ਹਨ। ਇਸ ਤਰੀਕੇ ਨਾਲ ਇਹ ਸੈਂਟੈਂਸ ਚੇਂਜ ਹੋ ਜਾਏਗਾ ਦੋਸਤੋ, ਇਸ ਵਾਕ ਚੇਂਜ ਹੋ ਜਾਏਗਾ। ਉਸ ਦੇ ਦੋ ਮੁੰਡੇ ਹਨ, ਇਸ ਨੂੰ ਜੇ ਅਸੀਂ ਚੇਂਜ ਕਰਨਾ ਹੋਵੇ, ਮੰਨ ਲਓ ਇਹਨਾਂ ਦੀ ਵਚਨ ਬਦਲੀ ਕਰਨੀ ਹੋਵੇ ਤਾਂ ਕਿਵੇਂ ਚੇਂਜ ਹੋਏਗਾ? ਉਸ ਦਾ ਉਹਨਾਂ ਹੋ ਜਾਏਗਾ। ਉਸ ਦੇ ਦੋ ਮੁੰਡੇ ਹਨ, ਉਹਨਾਂ ਦਾ ਇੱਕ ਮੁੰਡਾ ਹੈ, ਹਨ ਦਾ ਹੈ ਹੋ ਗਿਆ ਦੋਸਤੋ ਉਲਟਾ, ਤੇ ਮੁੰਡੇ ਸੀ ਉਹਦਾ ਮੁੰਡਾ ਹੋ ਗਿਆ, ਦੋ ਦੀ ਜਗ੍ਹਾ ਇੱਕ ਹੋ ਜਾਏਗਾ। ਉਸ ਦੇ ਉਹਨਾਂ ਦਾ ਇੱਕ ਮੁੰਡਾ ਹੈ। ਯਾਨੀ ਕਿ ਤੁਹਾਨੂੰ ਜਿਵੇਂ ਇਹ ਰੂਲ ਦੱਸਿਆ ਸੀ ਦੋਸਤੋ ਕਿ ਵਚਨ ਜਦੋਂ ਅਸੀਂ ਬਦਲਦੇ ਹਾਂ ਤਾਂ ਨਾਮ, ਵਿਸ਼ੇਸ਼ਣ, ਕਿਰਿਆ, ਇਹਨਾਂ ਦਾ ਰੂਪ ਵੀ ਆਪਸ ਵਿੱਚ ਚੇਂਜ ਹੋ ਜਾਂਦਾ, ਇਹ ਵੀ ਬਦਲ ਜਾਂਦੇ ਨੇ। ਹੁਣ ਦੋਸਤੋ ਨੈਕਸਟ ਦੇਖਦੇ ਹਾਂ ਕੁਝ ਹੋਰ ਐਗਜ਼ਾਮਪਲ।
ਨੈਕਸਟ ਐਗਜ਼ਾਮਪਲ ਹੈ ਦੋਸਤੋ, ਨਿੱਕਾ ਮੁੰਡਾ। ਨਿੱਕਾ ਮੁੰਡਾ ਪਲੇਟ ਵਿੱਚੋਂ ਚਮਚੇ ਨਾਲ ਆਈਸਕ੍ਰੀਮ ਖਾ ਰਿਹਾ ਹੈ। ਇਸ ਨੂੰ ਜਦੋਂ ਅਸੀਂ ਵਚਨ ਬਦਲਾਂਗੇ ਤਾਂ ਨਿੱਕਾ ਦਾ ਨਿੱਕੇ ਮੁੰਡੇ ਪਲੇਟਾਂ ਵਿੱਚੋਂ ਚਮਚਿਆਂ ਨਾਲ ਆਈਸਕ੍ਰੀਮਾਂ ਖਾ ਰਹੇ ਹਨ। ਇਸ ਤਰੀਕੇ ਨਾਲ ਇਹ ਸੈਂਟੈਂਸ ਚੇਂਜ ਹੋ ਜਾਏਗਾ, ਵਾਕ ਚੇਂਜ ਹੋ ਜਾਏਗਾ। ਨੈਕਸਟ ਦੋਸਤੋ, ਮੈਂ ਤੇਰੀ ਮਦਦ ਨਹੀਂ ਕਰ ਸਕਦਾ। ਇਸ ਨੂੰ ਜਦੋਂ ਅਸੀਂ ਚੇਂਜ ਕੀਤਾ, ਵਚਨ ਬਦਲੀ ਕੀਤੀ ਦੋਸਤੋ, ਮੈਂ ਦਾ ਹੋ ਜਾਏਗਾ ਅਸੀਂ, ਅਸੀਂ, ਤੇਰੀ ਦਾ ਤੁਹਾਡੀਆਂ, ਮਦਦ ਦਾ ਮਦਦਾਂ, ਨਹੀਂ ਕਰ ਰਹੇ, ਨਹੀਂ ਕਰ ਸਕਦਾ ਦਾ ਸਕਦੇ, ਤਾਂ ਅਸੀਂ ਤੁਹਾਡੀਆਂ ਮਦਦਾਂ ਨਹੀਂ ਕਰ ਸਕਦੇ। ਇਸ ਤਰੀਕੇ ਨਾਲ ਇਸ ਦੀ ਵਚਨ ਬਦਲੀ ਹੋਏਗੀ ਦੋਸਤੋ। ਨੈਕਸਟ ਹੈ, ਮੱਝਾਂ, ਗਾਈਆਂ ਤੇ ਬੱਕਰੀਆਂ ਖੇਤਾਂ ਵਿੱਚ ਘਾਹ ਚੁਗ ਰਹੀਆਂ ਹਨ। ਤਾਂ ਮੱਝਾਂ ਦਾ ਮੱਝ ਹੋ ਜਾਏਗਾ ਦੋਸਤੋ, ਤੇ ਗਾਈਆਂ ਦਾ ਗਾਂ, ਬੱਕਰੀਆਂ ਦਾ ਬੱਕਰੀ, ਖੇਤਾਂ ਦਾ ਖੇਤ ਵਿੱਚ ਘਾਹ ਚੁਗ ਰਹੀਆਂ ਹਨ। ਤਾਂ ਮੱਝ, ਗਾਂ ਤੇ ਬੱਕਰੀ ਖੇਤ ਵਿੱਚ ਘਾਹ ਚੁਗ ਰਹੀਆਂ ਹਨ ਤੇ ਮੱਝਾਂ, ਗਾਈਆਂ ਤੇ ਬੱਕਰੀਆਂ ਖੇਤਾਂ ਵਿੱਚ ਘਾਹ ਚੁਗ ਰਹੀਆਂ ਹਨ। ਇਸ ਤਰੀਕੇ ਨਾਲ ਦੋਸਤੋ ਇਹਨਾਂ ਦੀ ਸ਼ਬਦਾਂ ਦੀ ਜਿਹੜੀ ਇਹ ਸਾਡੇ ਵਾਕ ਨੇ, ਇਹਨਾਂ ਦੀ ਵਚਨ ਬਦਲੀ ਕੀਤੀ ਜਾਂਦੀ ਹੈ। ਇਹ ਸੀ ਦੋਸਤੋ ਸਾਡਾ ਵਚਨ ਟੌਪਿਕ, ਜਿਸ ਨੂੰ ਇੰਗਲਿਸ਼ ਵਿੱਚ ਨੰਬਰ ਕਿਹਾ ਜਾਂਦਾ ਹੈ। ਹੁਣ ਦੋਸਤੋ ਅਸੀਂ ਕੋਈ ਨੈਕਸਟ ਟੌਪਿਕ ਦੇਖਾਂਗੇ ਗ੍ਰਾਮਰ ਦਾ, ਜੋ ਕਿ ਅਸੀਂ ਅਜੇ ਤੱਕ ਨਹੀਂ ਕਰਾਇਆ, ਜਿਵੇਂ ਕਿ ਨਾਮ, ਪੜਨਾਂਵ ਤੇ ਲਿੰਗ, ਇਹ ਸਾਰੇ ਟੌਪਿਕ ਅਸੀਂ ਕਰਵਾ ਚੁੱਕੇ ਹਾਂ ਦੋਸਤੋ। ਅਖਾਣ ਵਾਲਾ ਟੌਪਿਕ ਵੀ ਕੰਪਲੀਟ ਹੋ ਚੁੱਕਿਆ ਹੈ। ਇਹ ਵੀਡੀਓ ਤੁਹਾਨੂੰ ਦੋਸਤੋ ਕਿਵੇਂ ਲੱਗੀ? ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ, ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਵਿੱਚ। Thank you ਦੋਸਤੋ।